ਸਾਡੇ ਨਾਲ ਜੁੜੇ ਹੋਏ ਨੇ ਬਲਜੀਤ ਸਿੰਘ ਬੱਲੀ ਸਾਹਿਬ, ਸੀਨੀਅਰ ਪੱਤਰਕਾਰ ਤੇ ਮੁੱਖ ਸੰਪਾਦਕ ਨੇ babushahi.com ਦੇ। ਬੱਲੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਰਿਐਕਸ਼ਨ ਹੈ? 55% ਦਾ ਅੰਕੜਾ 5 ਵਜੇ ਤੱਕ ਦਾ ਹੈਗਾ, ਕਿੰਨੀ ਕੁ ਵੋਟ ਫੀਸਦ ਤੁਹਾਨੂੰ ਲੱਗਦਾ ਕਿ ਵੱਧ ਸਕਦੀ ਹੈ 6 ਵਜੇ ਤੱਕ ਦਾ ਅੰਕੜਾ? ਕੀ 10% ਦਾ ਮਾਰਜਨ ਲੈ ਕੇ ਚੱਲ ਸਕਦੇ ਆ?
ਨਹੀਂ, ਦੇਖੋ, 10% ਤਾਂ ਨਹੀਂ ਹੋ ਸਕਣਾ, ਹੋਰ 5% ਲੱਗਦਾ, 5-6%, ਕਿਉਂਕਿ ਵੈਸੇ ਇੱਕ ਤਾਂ ਹੈਗਾ ਕਿ ਦੁਪਹਿਰ ਵੇਲੇ ਲੋਕਾਂ ਨੂੰ ਇਹ ਸੀਗਾ ਕਿ ਬਹੁਤ ਗਰਮੀ ਹੈ, ਲੋਕੀ ਸ਼ਾਮ ਨੂੰ, ਕੁਝ ਲੋਕੀ ਬਹੁਤ ਸਵੇਰੇ ਆਏ, ਕੁਝ ਸ਼ਾਮ ਨੂੰ ਵੀ ਆਉਣਗੇ।
ਹੂੰ ਹੂੰ ਜੀ ਜੀ
ਮਤਲਬ ਜਿਹੜੀ ਆਖਰੀ ਜਿਹੜੀ ਹੈ ਘੰਟਾ ਹੈਗਾ, ਉਹਦੇ ਚ ਪੋਲਿੰਗ ਜ਼ਿਆਦਾ ਹੋਣ ਦੀ ਉਮੀਦ ਹੈਗੀ ਹੈ, ਕਿਉਂਕਿ ਗਰਮੀ ਬਹੁਤ ਸੀਗੀ।
ਜੀ ਜੀ ਹੂੰ ਜੀ ਜੀ
ਤੇ ਪਰ ਫਿਰ ਵੀ 5-6%, 5-6% ਹੋਰ ਹੋ ਜਾਏਗਾ ਵੱਧ ਤੋਂ ਵੱਧ, ਤਾਂ 60-62, 60-62% ਦੀ ਉਮੀਦ ਹੈਗੀ ਕਿ ਇੰਨੀ ਕੁ ਪੋਲਿੰਗ ਹੋਏਗੀ। ਤੇ ਜਿਵੇਂ ਤੁਸੀਂ ਪਹਿਲਾਂ ਦੱਸ ਚੁੱਕੇ, 10% ਦਾ ਗੈਪ 72% ਸੀ ਪਿਛਲੀ ਵਾਰ।
ਹੂੰ ਹੂੰ ਹਾਂ ਹਾਂ ਹਾਂ
ਤੇ ਪੋਲਿੰਗ ਪਰਸੈਂਟੇਜ ਇਹ ਮਤਲਬ ਹੈਰਾਨੀ ਦੀ ਗੱਲ ਇਹ ਹੈ ਵੀ ਚੰਡੀਗੜ੍ਹ 'ਚ ਇਸ ਨਾਲੋਂ ਜ਼ਿਆਦਾ ਹੈ, ਹਿਮਾਚਲ 'ਚ ਜ਼ਿਆਦਾ ਹੈ, ਚੰਡੀਗੜ੍ਹ 'ਚ ਜ਼ਿਆਦਾ ਹੈ।
ਆਹੋ, ਜ਼ਿਆਦਾ, ਬਿਲਕੁਲ, ਹਾਂ ਹਾਂ ਹਾਂ।
ਵੀ ਦੇਖੋ ਗੈਪ ਕਿੰਨਾ ਹੈ।
ਤੇ ਬੱਲੀ ਜੀ, ਤੁਹਾਨੂੰ ਕਾਰਨ ਕੀ ਲੱਗਦਾ ਕਿ ਵੋਟ ਪੋਲ ਘੱਟ ਹੋਣ ਦਾ ਪੰਜਾਬ ਦੇ ਵਿੱਚ ਕਾਰਨ ਕੀ ਨਜ਼ਰ ਆਉਂਦਾ?
ਤੇ ਉਹ
ਚੰਡੀਗੜ੍ਹ ਦੇ ਵਿੱਚ ਹੋਊਗੀ, ਹਿਮਾਚਲ 'ਚ ਹੋਊਗੀ, ਵਾਈ ਨਾਟ Punjab?
ਦੇਖੋ, Punjab ਦੇ ਵਿੱਚ ਇੱਕ ਤਾਂ ਇਸ ਵਾਰ ਮਲਟੀ ਕਾਰਨਰ ਕੰਟੈਸਟ ਸੀਗੇ, ਮਤਲਬ ਚਾਰ ਕੋਣੇ ਜਾਂ ਪੰਜ ਕੋਣੇ ਮੁਕਾਬਲੇ ਸੀ।
ਜੀ ਹੂੰ
ਲੋਕਾਂ ਨੂੰ ਜਿਹੜਾ ਨਾ, ਤੇ ਦੂਸਰਾ ਜਿੰਨੀਆਂ ਦਲ ਬਦਲੀਆਂ ਹੋਈਆਂ, ਜਿਹਨੇ ਕੋਈ ਕਿੱਧਰ ਚਲਾ ਗਿਆ, ਕੋਈ ਕਿੱਧਰ ਚਲਾ ਗਿਆ, ਕਿੱਧਰ ਚਲੇ ਗਿਆ, ਲੋਕ ਥੋੜੇ ਬਦਜ਼ਨ ਇਸ ਗੱਲ ਦਾ ਲੋਕਾਂ ਨੂੰ ਮਾਯੂਸੀ ਸੀਗੀ।
ਹੂੰ ਹੂੰ ਹਾਂ ਹਾਂ
ਲੋਕਾਂ, ਤੁਸੀਂ ਜਦੋਂ ਆਪਾਂ ਵੀ ਫੀਲਡ 'ਚ ਤੁਹਾਡੇ ਰਿਪੋਰਟਰ ਵੀ ਜਾਂਦੇ ਸੀ, ਸਾਡੇ ਵੀ ਜਾਂਦੇ ਸੀ, ਤੇ ਉਹ ਕਹਿੰਦੇ ਯਾਰ ਦੇਖਾਂਗੇ, ਸਮਝ ਨਹੀਂ ਆਉਂਦੀ, ਸਾਰੇ ਇੱਕੋ ਜਿਹੇ ਹੈ, ਕੀ ਹੈ।
ਜੀ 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 ਆਹੋ, ਹਾਂ
ਮਤਲਬ ਇਸ ਤਰ੍ਹਾਂ ਦਾ ਜਿਹੜਾ ਸੀ ਨਾ ਵੀ ਉਹ ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ ਜੀ, ਕੋਈ ਕਿੱਧਰ ਜਾ ਰਿਹਾ।
ਹਾਂ
ਫਿਰ ਪੰਜ ਪੰਜ ਕਾਰਨਰ ਕੰਟੈਸਟ ਨੇ, ਲੋਕਾਂ ਨੂੰ ਫੈਸਲੇ ਕਰਨੇ ਔਖੇ ਹੋ ਜਾਂਦੇ ਨੇ।
ਹੂੰ ਔਖੇ ਹੋ ਜਾਂਦਾ, ਬਿਲਕੁਲ ਠੀਕ ਸਰ।
ਤੇ ਪਾਰਟੀਆਂ ਤੋਂ ਜਿਹੜੀ ਥੋੜੀ ਮਾਯੂਸੀ ਜਿਹੜੀ ਹੈ ਪਾਰਟੀਆਂ ਤੇ ਨੇਤਾਵਾਂ ਤੋਂ, ਨੇਤਾਵਾਂ ਨੇ ਜਿਵੇਂ ਦਲ ਬਦਲੀਆਂ ਕੀਤੀਆਂ, ਜੰਪ ਕੀਤੇ, ਮੈਨੂੰ ਲੱਗਦਾ ਤੇ ਉਹ ਮਾਯੂਸੀ ਜਿਹੜੀ ਹੈ ਤੇ ਕਨਫਿਊਜ਼ਨ ਜਿਹੜਾ ਉਹ ਕਾਰਨ ਲਿਆ ਘੱਟ ਪੋਲਿੰਗ ਦਾ।
ਜੀ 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 ਉਦਾਸੀਨਤਾ, ਹਾਂ ਜੀ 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 ਹਾਂ ਹਾਂ ਹਾਂ। ਚਲੋ ਮੈਂ ਆਨਾ ਵਾਪਸ ਤੁਹਾਡੇ ਕੋਲ। ਉਦਾਸੀਨਤਾ ਜ਼ਰੂਰ ਵੋਟਰਾਂ ਦੇ ਵਿੱਚ ਨਜ਼ਰ ਆਈ ਹੈ, ਜਿਵੇਂ ਸਰ ਨੇ ਵੀ ਕਿਹਾ ਕਿ ਲੋਕ ਥੋੜ੍ਹੇ ਜਿਹੇ ਨਿਰਾਸ਼ ਤੇ ਹਤਾਸ਼ ਦਿਖਾਈ ਜ਼ਰੂਰ ਦਿੱਤੇ, ਜਿਸ ਦੇ ਕਰਕੇ ਇਹ ਲੱਗਿਆ ਕਿ ਉਹਨਾਂ ਨੂੰ ਕਿ ਵੋਟ ਜਿਹਨੂੰ ਮਰਜ਼ੀ ਪਾਣੀ ਹੈ, ਕੋਈ ਚੱਕਰ ਨਹੀਂ ਹੈ, ਪਰ ਜਿਹੜੀ ਨਾਰਾਜ਼ਗੀ ਹੈ ਕਿਤੇ ਨਾ ਕਿਤੇ ਦੇਖਣ ਨੂੰ ਮਿਲੀ ਹੈ। Baljit Balli ਜੀ, ਬੱਲੀ ਜੀ, ਕਿੱਦਾਂ ਲੱਗਦਾ ਆਰ ਭਾਰਤ ਨੇ ਇਹ ਦਾਅਵਾ ਕਰ ਦਿੱਤਾ ਹੈ ਕਿ ਸਰਕਾਰ ਐਨਡੀਏ ਦੀ ਬਣ ਸਕਦੀ ਹੈ ਇਸ ਐਗਜ਼ਿਟ ਪੋਲ ਦੇ ਜ਼ਰੀਏ?
ਦੇਖੋ, ਪਹਿਲਾਂ ਥੋੜੀ ਜਿਹੀ ਐਗਜ਼ਿਟ ਪੋਲ ਬਾਰੇ ਜਿਹੜੀ ਗੱਲ ਕੀਤੀ ਸੀ ਮੈਂ, ਉਹਦੇ ਬਾਰੇ ਮੈਂ ਵੀ ਕਰਨਾ ਚਾਹਣਾ।
ਜੀ ਜੀ ਪਲੀਜ਼।
ਕੋਈ ਵੇਲਾ ਹੁੰਦਾ ਸੀ ਜਦੋਂ ਐਗਜ਼ਿਟ ਪੋਲ ਫਿਜ਼ੀਕਲ ਹੁੰਦੇ ਸੀ, ਬਾਕਸ ਲਾਏ ਜਾਂਦੇ ਸੀ ਤੇ ਉਸੇ ਤਰ੍ਹਾਂ ਦਾ ਸੀਕ੍ਰੇਟ ਬੈਲਟ ਯੂਜ਼ ਕਰਦੇ ਸੀ, ਤੇ ਸੈਂਪਲ ਵੀ ਭਾਵੇਂ ਬੇਸ਼ੱਕ ਥੋੜਾ ਹੁੰਦਾ ਸੀ ਪਰ ਉਹ ਬਹੁਤ ਨੇੜੇ ਤੇੜੇ ਹੁੰਦੇ ਸੀ।
ਹਾਂ ਹੂੰ
ਅੱਜ ਕੱਲ ਜਿਹੜਾ ਐਗਜ਼ਿਟ ਪੋਲ ਦਾ ਤਰੀਕਾ ਹੈ ਉਹ ਨਹੀਂ ਰਿਹਾ ਟ੍ਰੈਡੀਸ਼ਨਲ ਤਰੀਕਾ ਹੁੰਦਾ ਸੀ ਜਦੋਂ, ਹੁਣ ਉਹ ਫੋਨ ਤੇ ਜਾਂ ਹੋਰ ਤਰੀਕੇ ਵਰਤਦੇ ਨੇ, ਜਿਹੜੇ ਡਿਜੀਟਲ ਤਰੀਕੇ ਵਰਤਦੇ ਨੇ ਵੋਟਰਸ ਤੋਂ ਲੈਣ ਦੇ।
ਜੀ ਹਾਂ ਹਾਂ ਹੂੰ ਜੀ
ਤੇ ਉਹਦੇ ਚ ਕੀ ਹੁੰਦਾ ਹੈ ਕਿ ਐਗਜ਼ਿਟ ਪੋਲ ਦੇ ਬਹੁਤ ਥੋੜੇ ਐਗਜ਼ਿਟ ਪੋਲ ਨੇ ਜਿਹੜੇ ਨੇੜੇ ਤੇੜੇ ਹੁੰਦੇ ਨੇ, ਸਹੀ ਹੁੰਦੇ ਨੇ, ਬਹੁਤੇ ਗਲਤ ਹੀ ਨਿਕਲਦੇ ਨੇ।
ਹੂੰ ਜੀ ਜੀ
ਕਿਉਂਕਿ ਅੱਜ ਕੱਲ੍ਹ ਹਰੇਕ ਨੂੰ ਐ ਵੀ ਮੈਂ ਜਦੋਂ ਬੋਲੂੰਗਾ ਜਾਂ ਗੱਲ ਕਰੂੰਗਾ ਜਾਂ ਦੱਸੂੰਗਾ ਤਾਂ ਉਹ ਰਿਕਾਰਡ ਹੋ ਰਹੀ ਹੈ, ਉਹਦੀ ਵੀਡੀਓ ਬਣ ਰਹੀ ਹੈ, ਮੁੜ ਕੇ ਮੇਰਾ ਰਿਫਲੈਕਸ਼ਨ ਆਵੇ ਕੋਈ।
ਹੂੰ ਯੈਸ ਹਾਂ
ਸੋ ਵੋਟਰ ਬੋਲਦੇ ਨਹੀਂ ਹੈ ਬਹੁਤੇ ਜਾਂ ਸਹੀ ਨਹੀਂ ਬੋਲਦੇ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਇੱਕ ਤਾਂ ਐਗਜ਼ਿਟ ਪੋਲਸ ਜਿਹੜੇ ਆ ਨਾ, ਦੇਖੋ ਤੁਸੀਂ 80% ਤਾਂ ਗਲਤ ਨਿਕਲਦੇ ਨੇ, 20% ਠੀਕ ਨਿਕਲਦੇ ਨੇ ਜਾਂ 10% ਹੀ ਮਸਾਂ।
ਹੂੰ ਹਾਂ ਹਾਂ ਜੀ ਜੀ ਹਾਂ
ਤੇ ਇੱਕ ਤਾਂ ਇਹ ਹੈ। ਦੂਸਰਾ ਇਹ ਹੈ, ਇਹ ਦੇਖੋ ਜਿਹੜਾ ਮਾਹੌਲ ਸੀਗਾ, ਜਿਹੜਾ ਬੀਜੇਪੀ ਨੇ ਨੈਰੇਟਿਵ ਬਣਾਇਆ ਸੀ ਕਿ 400 ਸੀਟਾਂ ਤੋਂ ਵੱਧ ਵਾਲਾ, ਤੇ ਜਦੋਂ ਫੀਲਡ ਦੇ ਵਿੱਚ ਕੰਪੇਨਿੰਗ ਹੋਈ ਜਾਂ ਪੋਲਿੰਗ ਹੋਈ ਉਸ ਦੌਰਾਨ, ਜਾਂ ਦੂਜੇ ਇੰਡੀਆ ਗੱਠਜੋੜ ਨੇ ਕੰਪੇਨਿੰਗ ਕੀਤੀ, ਬਾਕੀਆਂ ਨੇ, ਉਹਦੇ ਤੋਂ ਜਾਂ ਜਿਹੜੇ ਬੀਜੇਪੀ ਦੇ ਲੀਡਰਸ਼ਿਪ ਦੀ ਜਿਹੜੀ ਬਾਡੀ ਲੈਂਗੁਏਜ ਸੀ, ਉਸ ਤੋਂ ਇਹ ਤਾਂ ਲੱਗਾ ਕਿ ਉਹਨਾਂ ਨੂੰ ਜਿਹੜੀ ਈਜ਼ੀ ਨਹੀਂ ਲੱਗ ਰਿਹਾ, ਉਹਨਾਂ ਨੂੰ ਕੰਟੈਸਟ ਕਰਨਾ ਪੈ ਰਿਹਾ, ਉਹਨਾਂ ਨੂੰ ਮੁਸ਼ਕਲ, ਉਹਨਾਂ ਨੂੰ ਫਾਈਟ ਕਰਨੀ ਪੈ ਰਹੀ।
ਹੂੰ ਜੀ ਜੀ ਹੂੰ ਹਾਂ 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 ਹੂੰ ਹੂੰ ਬਿਲਕੁਲ ਠੀਕ ਹਾਂ
ਇਲੈਕਸ਼ਨ ਜਿਹੜੀ ਪਹਿਲਾਂ ਸੀ ਵੀ 400 ਆ ਜਾਣਗੀਆਂ ਸੀ, ਉਹਨਾਂ ਦੀ ਬਾਡੀ ਲੈਂਗੁਏਜ ਤੋਂ, ਉਹਨਾਂ ਦੇ ਭਾਸ਼ਣਾਂ ਤੋਂ ਇਹ ਤਾਂ ਮਹਿਸੂਸ ਹੋ ਰਿਹਾ ਸੀ ਕਿ ਇਹ ਉਹਨਾਂ ਨੂੰ ਹਾਰਡ ਟਾਈਮ ਫੇਸ ਕਰਨਾ ਪਿਆ।
ਜੀ ਹਾਂ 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 ਇਹ ਈਜ਼ੀ ਟਾਸਕ ਨਹੀਂ ਹੈ ਜੀ। ਹਾਂ Baljit Balli ਜੀ, Baljit Balli ਜੀ ਦੀ ਨਜ਼ਰ ਦੇ ਵਿੱਚ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਕਿੱਥੇ ਖੜਦੀ ਹੈ, ਕਾਂਗਰਸ ਕਿੱਥੇ ਖੜ ਰਹੀ ਹੈ, ਬੀਜੇਪੀ ਤੇ ਅਕਾਲੀ ਦਲ ਕਿੱਥੇ ਖੜਦਾ? ਜੀ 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 ਆ ਰਹੀ ਹੈ ਜੀ। ਸਰ, ਮੇਰਾ ਸਵਾਲ ਤੁਸੀਂ ਸੁਣ ਲਿਆ ਸੀ?
ਮੈਂ ਸਵਾਲ ਸੁਣ ਲਿਆ, ਪਰ ਇਹ ਨਹੀਂ ਅਜੇ ਜਿਹੜੇ ਐਗਜ਼ਿਟ ਪੋਲ ਆਏ ਨੇ ਉਹ 'ਚ ਹਰਿਆਣੇ ਦੀ ਦੱਸਦੀ ਐਗਜ਼ਿਟ ਪੋਲ ਕਿਸੇ ਨੇ ਵੀ ਅਜੇ ਪੰਜਾਬ ਦਾ ਡਾਟਾ ਨਹੀਂ ਦਿੱਤਾ, ਉਹਨਾਂ ਪੰਜਾਬ ਦਾ ਨਹੀਂ ਦਿੱਤਾ।
ਜੀ। ਨਹੀਂ, ਪੰਜਾਬ ਦਾ ਕਿਸੇ ਨੇ ਨਹੀਂ ਦਿੱਤਾ ਜੀ।
ਸੋ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਜਿਹੜਾ ਮੈਂ ਜਿਹੜੀ ਪਹਿਲੇ ਗੱਲ ਕਰ ਲਈ ਸੀ, ਕੀ ਤੁਹਾਨੂੰ ਲੱਗਦਾ ਕਿ ਨੈਸ਼ਨਲ ਲੈਵਲ ਤੇ ਐਨਡੀਏ ਦੀ ਸਰਕਾਰ ਬਣੇਗੀ?
ਹੂੰ
ਉਹਦੇ ਦੇਖੋ ਸਰਵੇ ਤਾਂ ਇਹਨਾਂ ਦੇ ਜਿਹੜੇ ਐਗਜ਼ਿਟ ਪੋਲ ਨੇ, ਮੈਨੂੰ ਇਹ ਇਹਨਾਂ ਦੇ ਤਾਂ ਕਿਉਂਕਿ ਇਹਦੇ ਚ ਕੰਟਰਾਡਿਕਸ਼ਨਸ ਬੜੀਆਂ ਨੇ।
ਜੀ।
ਹਰਿਆਣੇ ਦੀ ਜਿਵੇਂ ਦਿਸ ਰਹੀ ਹੈ, ਹਰਿਆਣੇ ਦੀ ਗਰਾਊਂਡ ਸਿਚੁਏਸ਼ਨ ਹੋਰ ਹੈ, ਤੇ ਜੇ ਕੰਟਰਾਡਿਕਸ਼ਨ ਤਾਂ ਬਹੁਤ ਨੇ, ਪਰ ਓਵਰਆਲ ਫਿਰ ਵੀ ਐਂ ਲੱਗਦਾ ਕਿਸੇ ਨਾ ਕਿਸੇ ਰੂਪ ਚ ਐਨਡੀਏ ਦੀ ਸਰਕਾਰ ਦੀ ਸੰਭਾਵਨਾ ਤਾਂ ਹੈਗੀ ਹੈ।
ਹਾਂ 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 ਹੈਗੀ ਹੈ, ਯੈਸ।
ਮਤਲਬ ਐਡੀ ਵੱਡੀ ਜਿਹੜੀ ਵਿਕਟਰੀ ਉਹਨਾਂ ਦੀ, ਮਤਲਬ ਐਨਡੀਏ ਦੀ, ਇਹ ਦੋ ਗੱਲਾਂ 'ਚ ਫਰਕ ਹੈ ਕਿ ਬੀਜੇਪੀ ਦੀ ਮੈਜੋਰਟੀ ਸਰਕਾਰ ਬਣਨੀ ਹੈ ਕਿ ਐਨਡੀਏ ਦੀ ਬਣਨੀ ਹੈ, ਇਹ ਦੋਨਾਂ ਗੱਲਾਂ 'ਚ ਫਰਕ ਹੈ।
ਹੂੰ ਹੂੰ ਹਾਂ ਬਿਲਕੁਲ ਠੀਕ ਸਰ ਜੀ। <laughs> ਜਾਂ ਐਨਡੀਏ ਦੀ, ਬਿਲਕੁਲ ਠੀਕ ਗੱਲ ਜੀ ਜੀ ਜੀ।
ਸੋ ਐਨਡੀਏ ਦੀ ਸੰਭਾਵਨਾ ਤਾਂ ਹੈਗੀ ਹੈ, ਕੋਈ ਇਹਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ।
ਹਾਂ ਹਾਂ
ਜਿਹੜੀ ਤੁਸੀਂ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਨਤੀਜੇ ਮਿਕਸ ਵੀ ਹੋਣਗੇ, ਰਲਵੇਂ ਮਿਲਵੇਂ ਵੀ ਹੋਣਗੇ ਤੇ ਹੈਰਾਨੀਜਨਕ ਵੀ ਹੋਣਗੇ ਕਈ।
ਹੂੰ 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 ਚਲੋ ਥੋੜਾ ਜਿਹਾ ਆਈਡੀਆ ਦੇ ਦਿਓ ਬੱਲੀ ਜੀ, ਥੋੜਾ ਜਿਹਾ ਆਈਡੀਆ ਤਾਂ ਦੇ ਦਿਓ।
ਜਿਹੜੇ ਪਹਿਲਾਂ ਵੀ ਗੱਲ ਕੀਤੀ ਹੈ, ਪੰਜਾਬ ਇੱਕ ਗੱਲ ਤਾਂ ਟ੍ਰੈਂਡ ਦੇਖੋ, ਇੱਕ ਗੱਲ ਤਾਂ ਹੈਗਾ ਕਿ ਪੰਜਾਬ ਹਮੇਸ਼ਾ ਹੀ ਜਿਹੜਾ ਨੈਸ਼ਨਲ ਲੈਵਲ ਦਾ ਟ੍ਰੈਂਡ ਹੁੰਦਾ ਉਹਦੇ ਉਲਟ ਰਿਹਾ।
ਹਾਂ ਹਾਂ
2014 ਚ ਲੈ ਲਓ ਵੀ ਨੈਸ਼ਨਲ ਸਾਰੇ ਇੰਡੀਆ ਦੇ ਵਿੱਚ ਬੀਜੇਪੀ ਦੇ ਹੱਕ 'ਚ ਵੇਵ ਸੀ, ਪੰਜਾਬ ਦੇ ਵਿੱਚ 4 ਸੀਟਾਂ ਆਪ ਹੀ ਲੈ ਗਈ ਸੀ, ਬਾਕੀ ਬੀਜੇਪੀ ਨੂੰ ਬਹੁਤ ਥੋੜ੍ਹੀ ਮਿਲੀ ਸੀ।
ਹੂੰ ਹੂੰ ਹੂੰ
ਇਸੇ ਤਰ੍ਹਾਂ 2019 ਦੇ ਵਿੱਚ ਵੀ ਕਿੰਨੀ ਵੇਵ ਸੀਗੀ ਬੀਜੇਪੀ ਦੀ, ਪਰ ਪੰਜਾਬ ਦੇ ਵਿੱਚ 8 ਸੀਟਾਂ ਕਾਂਗਰਸ ਲੈ ਗਈ ਸੀ ਪੰਜਾਬ ਦੇ ਵਿੱਚ ਸੋ ਇੱਕ ਤਾਂ ਇਹ ਹੈ ਕਿ ਨੈਸ਼ਨਲ ਲੈਵਲ ਦਾ ਜੋ ਪੈਟਰਨ ਹੈ ਪੰਜਾਬ ਉਦੋਂ ਤੋਂ ਵੱਖਰਾ ਚੱਲਦਾ ਆਪਣਾ।
ਹੂੰ ਹੂੰ ਜੀ ਜੀ ਜੀ। ਹੂੰ ਹੂੰ
ਪੰਜਾਬ ਦਾ ਕਰੈਕਟਰ ਸਾਰਾ ਜਿਹੜਾ ਉਹਦਾ ਜਿਹੜਾ ਐਂ ਕਹਿ ਲਓ ਕਿ ਪੰਜਾਬ ਦਾ ਚਿਰ ਖਰਾਸਾ ਜਿਹੜਾ ਪੰਜਾਬੀ ਦਾ, ਪੰਜਾਬੀ ਵੋਟਰ ਦਾ, ਉਹ ਵੱਖਰਾ ਹੈ, ਉਹ ਵੱਖਰਾ।
ਉਹ ਹਮੇਸ਼ਾ ਵੱਖਰਾ ਹੀ ਹੈ।
ਉਹਦੇ ਚ ਕਾਰਨ ਹੈ ਕਿ ਐਕਸਕਲੂਸਿਵ ਵੋਟ ਬੈਂਕ ਨਾ ਧਰਮ ਦੇ ਆਧਾਰ ਤੇ ਜਾਂ ਜਾਤ ਦੇ ਆਧਾਰ ਤੇ ਐਕਸਕਲੂਸਿਵ ਵੋਟ ਬੈਂਕ ਨਹੀਂ ਹੈਗਾ ਇੱਥੇ ਕੋਈ ਵੀ।
ਹਾਂ, ਯੈਸ, ਬਿਲਕੁਲ। ਹਾਂ
ਜਿਹੜੇ ਸਿੰਗਲ ਜਾਤ ਦੇ ਆਧਾਰ ਤੇ ਜਿਹੜੇ ਆਪਣੇ ਜਿਹੜੇ ਸੀਗੇ ਬੀਐਸਪੀ ਲੀਡਰ ਜਿਹੜੇ ਸਵਰਗੀ, ਉਹਨਾਂ ਨੇ ਵੀ ਜ਼ੋਰ ਲਾ ਕੇ ਦੇਖ ਲਿਆ ਤੇ ਇਦੋਂ ਜਿਹੜੇ ਨਰੋਲ ਜਿਹੜੇ ਸਿੱਖ ਧਰਮ ਦੇ ਆਧਾਰ ਤੇ ਲੜਦੇ ਸੀ, ਉਹ ਵੀ ਐਕਸੈਪਸ਼ਨ ਹੈਗੀ ਆ ਕਿ ਜਿਹੜੀ ਸੰਗਰੂਰ ਚ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ, ਉਹ ਅਲੱਗ ਗੱਲ ਹੈ।
ਹੂੰ ਹਾਂ ਹੂੰ ਜੀ ਜੀ,
ਪਰ ਐਕਸਕਲੂਸਿਵ ਵੋਟ ਬੈਂਕ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਜਾਂ ਉਹ ਡਿਵੀਜ਼ਨ ਜਿਹੜੀ ਹੈ ਇੱਥੇ ਨਹੀਂ ਹੈਗੀ ਜਿਹੜੀ ਹੋਰ ਸਟੇਟਾਂ ਦੀ।
ਹੂੰ ਬਿਲਕੁਲ ਠੀਕ ਸਰ।
ਈਵਨ ਪੋਲਰਾਈਜੇਸ਼ਨ 'ਚ ਵੀ ਉਸ ਤਰ੍ਹਾਂ ਦੀ ਜਿਹੜੀ ਪੋਲਰਾਈਜੇਸ਼ਨ ਦੀ ਕੋਸ਼ਿਸ਼ ਵੀ ਹੋਈ ਹੈ।
ਹਾਂ, ਫਿਰ ਵੀ ਬੱਲੀ ਜੀ, ਫਿਰ ਵੀ ਤੁਹਾਡਾ ਅੰਦਾਜ਼ਾ ਕੀ ਕਹਿੰਦਾ ਇਸ ਵਾਰ 2022? ਚਲੋ ਮੈਂ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦਾ।
ਮੈਨੂੰ ਇਹ ਲੱਗਦਾ, ਮੈਨੂੰ
2022 ਦੇ ਵਿੱਚ ਵਨ ਸਾਈਡਡ ਕਲੀਨ ਸਵੀਪ ਸੀ, 2024 ਦੀ ਇਲੈਕਸ਼ਨ ਦੇ ਵਿੱਚ ਉਦਾਂ ਦਾ ਕੁਝ ਨਜ਼ਰ ਆਏਗਾ?
ਨਹੀਂ, ਕੋਈ ਵਨ ਸਾਈਡਡ ਨਹੀਂ ਹੋਏਗਾ।
ਹੂੰ
ਤੇ ਉਹਦੇ ਮਿਕਸ ਰਿਜ਼ਲਟ ਆਉਣਗੇ ਔਰ ਉਹਦੇ ਚ ਸਲਾਈਟਲੀ ਐਜ ਜਿਹੜਾ ਉਹ ਕਾਂਗਰਸ ਦਾ ਲੱਗਦਾ ਹੈ, ਪਰ ਅਜੇ ਨਤੀਜੇ ਹੀ ਦੱਸਣਗੇ।
ਹੂੰ ਹੂੰ ਹਾਂ ਹਾਂ
ਪਰ ਮਿਕਸ ਰਿਜ਼ਲਟ ਆਉਣਗੇ, ਨਤੀਜੇ ਜਿਹੜੇ ਆ ਉਹ ਤੋਂ ਕੁਝ ਹੈਰਾਨੀਜਨਕ ਨਤੀਜੇ ਵੀ ਆਉਣਗੇ ਤੇ ਵਨ ਸਾਈਡਡ ਕੁਝ ਵੀ ਨਹੀਂ ਹੋਣਾ।
ਜੀ ਜੀ, ਬਿਲਕੁਲ ਠੀਕ ਹੈ।